ਅੱਜ ਸੱਤ ਪੋਹ ਦਾ ਦਿਨ ਹੈ। ਅੱਜ ਦੇ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਗਰੀਬ ਨਵਾਜ ਦੇ ਪਰਿਵਾਰ ਦਾ ਸਰਸਾ ਨਦੀ ਤੇ ਵਿਛੋੜਾ ਪਿਆ ਗਿਆ। ਇਧਰੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇਖੋ ਨਿਤਨੇਮ ਨੂੰ ਕਿੰਨੀ ਪਹਿਲ ਦਿੱਤੀ। ਮੀਂਹ ਪੈ ਰਿਹਾ, ਬਾਰਿਸ਼ ਹੋ ਰਹੀ ਆ, ਸਰਸਾ ਨਦੀ ਦਾ ਪਾਣੀ ਬਹੁਤ ਚੜਿਆ ਹੋਇਆ। ਸਤਿਗੁਰੂ ਜੀ ਨੇ ਪਾਰ ਕਰਕੇ ਉੱਥੇ ਬੈਠ ਕੇ ਆਪ ਆਸਾ ਕੀ ਵਾਰ ਦਾ kirtan ਕੀਤਾ ਸਾਹਿਬ ਜੀ। ਤੇ ਇੱਥੇ ਹੁਣ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਇੱਕ ਹਿੱਸੇ ਦੇ ਵਿੱਚ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ ਤੇ ਭਾਈ ਮਨੀ ਸਿੰਘ ਜੀ ਦਿੱਲੀ ਵਾਲੀ ਸਾਈਡ ਨੂੰ ਚੱਲੇ ਨੇ, ਤੇ ਦੂਸਰੇ ਹਿੱਸੇ ਦੇ ਵਿੱਚ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਇਹ ਇੱਥੋਂ ਚੱਲੇ ਨੇ ਅੱਗੇ। ਅੱਜ ਦੀ ਰਾਤ ਕੁੰਮੇ ਮਾਸ਼ਕੀ ਦੇ ਗ੍ਰਹਿ ਵਿਖੇ ਇਹਨਾਂ ਨੇ ਰਾਤ ਕੱਟੀ ਹੈ। ਇੱਥੇ ਕਹਿੰਦੇ ਇੱਕ ਬ੍ਰਾਹਮਣੀ ਆ ਜਿਹਦਾ ਨਾਮ ਲక్ష్ਮੀ ਆ, ਉਹਨੇ ਮਸਰਾਂ ਦੀ ਦਾਲ ਬਣਾ ਕੇ ਗੁਰੂ ਕੇ ਲਾਲਾਂ ਨੂੰ ਤੇ ਮਾਤਾ ਜੀ ਨੂੰ ਪ੍ਰਸ਼ਾਦਾ ਛਕਾਇਆ। ਤੇ ਤੀਜੇ ਹਿੱਸੇ ਵਿੱਚ ਗੁਰੂ ਸਾਹਿਬ ਆਪ ਨੇ ਨਾਲ ਵੱਡੇ ਸਾਹਿਬਜ਼ਾਦੇ ਨੇ, ਪੰਜ ਪਿਆਰੇ ਸਿੰਘ ਸਾਹਿਬਾਨ ਨੇ ਤੇ ਹੋਰ ਜਿਹੜੇ ਗੁਰੂ ਕੇ ਪੁੱਤਰ ਖਾਲਸਾ ਨਾਲ ਹੈ। ਇੱਥੋਂ ਸਤਿਗੁਰੂ ਜੀ ਚੱਲ ਕੇ ਨਾ ਕੋਟਲਾ ਨਿਹੰਗ ਖਾਂ ਦੇ ਘਰ ਠਹਿਰੇ ਨੇ ਸਾਹਿਬ ਜੀ। ਇੱਥੇ ਜਦੋਂ ਕੋਟਲਾ ਨਿਹੰਗ ਖਾਂ ਦੇ ਘਰ ਪਹੁੰਚੇ ਨਾ, ਤਾਂ ਉਹਨੇ ਬੇਨਤੀ ਕੀਤੀ, ਸਤਿਗੁਰੂ ਜੀ ਆਪ ਜੀ ਮੇਰੇ ਗ੍ਰਹਿ ਵਿਖੇ ਮੇਰੀ ਹਵੇਲੀ ਵਿੱਚ ਰਹੋ। ਸਤਿਗੁਰੂ ਜੀ ਕਹਿੰਦੇ ਨਹੀਂ ਕੋਟਲਾ ਨਿਹੰਗ ਖਾਂ, ਪਿੱਛੇ ਜਿਹੜਾ ਮੁਲਕਈਆ ਸ਼ਾਹੀ ਫੌਜਾਂ ਸਾਡੇ ਪਿੱਛੇ ਲੱਗੀਆਂ ਨੇ, ਅਸੀਂ ਤੇਰੇ ਤੇ ਕੋਈ ਵਿਪਤਾ ਨਹੀਂ ਬਣਾਉਣਾ ਚਾਹੁੰਦੇ। ਫਿਰ ਬੇਨਤੀ ਕੀਤੀ ਸਤਿਗੁਰੂ ਜੀ ਕੋਈ ਸੇਵਾ। ਸਾਹਿਬ ਜੀ ਦੇ ਨਾਲ ਭਾਈ ਬਚਿੱਤਰ ਸਿੰਘ ਜੀ ਨੇ, ਜਿਹੜੇ ਭਾਈ ਮਨੀ ਸਿੰਘ ਜੀ ਦੇ ਪੁੱਤਰ, ਉਹਨਾਂ ਦੇ ਸੁਪੁੱਤਰ ਨੇ। ਸਤਿਗੁਰੂ ਜੀ ਕਹਿੰਦੇ ਜੰਗ ਦੇ ਮੈਦਾਨ ਦੇ ਵਿੱਚ ਬਹੁਤ ਜ਼ਖਮ ਹੋ ਗਏ, ਬੜੇ ਫੱਟ ਲੱਗੇ ਨੇ, ਆਪ ਜੀ ਇਸ ਨੂੰ ਆਪਣੇ ਘਰ ਵਿੱਚ ਰੱਖੋ ਤੇ ਇਹਦਾ ਉਪਚਾਰ ਚਾਰ ਉਪਚਾਰ ਕਰੋ। ਤੇ ਸਤਿਗੁਰੂ ਜੀ ਨੇ ਜਾਣ ਲੱਗੇ, ਕਹਿੰਦੇ ਭਾਈ ਬਚਿੱਤਰ ਸਿੰਘ ਜੀ ਦੇ ਮੂੰਹ ਤੇ ਚਿਹਰੇ ਦੇ ਉੱਤੇ ਹੱਥ ਫੇਰਿਆ। ਇੱਥੋਂ ਸਤਿਗੁਰੂ ਜੀ ਚੱਲ ਕੇ ਫਿਰ ਕੱਚੀ ਗਲੀ, ਜਿਹਨੂੰ ਚਮਕੌਰ ਦੀ ਗਲੀ ਕਹਿੰਦੇ ਆਪਾਂ, ਗੁਰੂ ਪ੍ਰੇਮ ਵਾਲਿਓ, ਉੱਥੇ ਸਤਿਗੁਰੂ ਜੀ ਪਹੁੰਚੇ ਨੇ। ਬੁੱਧੀ ਚੰਦ ਦੀ ਹਵੇਲੀ ਆ। ਅੱਜ ਦੀ ਰਾਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਉੱਥੇ ਰੁਕੇ ਨੇ ਸੱਤ ਪੋਹ ਵਾਲੇ ਦਿਨ। ਇਹ ਵਿਚਾਰ ਦੇ ਨਾਲ ਨਾਲ ਆਪਾਂ ਅੱਜ ਥੋੜਾ ਜਿਹਾ ਸੱਤ ਪੋਹ ਦਾ ਜਿਹੜਾ ਦਿਨ ਉਹਦੀ ਵਿਚਾਰ ਕੀਤੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ।